ਆਵਾਮ ਆਦਮੀ ਪਾਰਟੀ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ ਭਗਵਨ ਸਰਕਾਰ ਵੱਲੋਂ ਆਪਣੇ ਹੀ ਐਮ ਐਲ ਏ ਦੇ ਖਿਲਾਫ ਵੱਡੀ ਕਾਰਵਾਈ ਕਰ ਦਿੱਤੀ ਹੈ ਜੀ ਹਾਂ ਤੁਸੀਂ ਸਹੀ ਸੁਣ ਰਹੇ ਹੋ ਆਵਾਮ ਆਦਮੀ ਪਾਰਟੀ ਦੇ ਜਲੰਧਰ ਤੋਂ ਐਮ ਐਲ ਏ ਰਮਨ अरोड़ा ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਸਵੇਰੇ ਸਵੇਰੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਘਰ ਵਿਜੀਲੈਂਸ ਟੀਮ ਪਹੁੰਚੀ ਤੇ ਵਿਜੀਲੈਂਸ ਨੇ ਰੇਡ ਮਾਰ ਕੇ ਰਮਨ अरोड़ा ਨੂੰ ਆਵਾਮ ਆਦਮੀ ਪਾਰਟੀ ਦੇ ਐਮ ਐਲ ਏ ਨੂੰ ਗ੍ਰਿਫਤਾਰ ਕਰ ਲਿਆ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਭ੍ਰਸ਼ਟਾਚਾਰ ਕੀਤਾ ਜਾ ਰਿਹਾ ਸੀਗਾ ਤੇ ਉਸ ਤੋਂ ਵੀ ਵੱਡਾ ਖੁਲਾਸਾ ਤਾਂ ਹੋਇਆ ਜਦੋਂ ਇਹ ਜਾਣਕਾਰੀ ਸਾਹਮਣੇ ਆਈ ਕਿ ਆਮ ਆਦਮੀ ਪਾਰਟੀ ਦੇ MLA ਰਮਨ अरोड़ा ਜਲੰਧਰ ਦੇ ਵਿੱਚ ਭੋਲੇ ਵਾਲੇ ਲੋਕਾਂ ਨੂੰ ਨਗਰ ਨਿਗਮ ਤੋਂ ਨੋਟਿਸ ਭਜਵਾ ਕੇ ਯਾਨੀ ਕਿ ਜਿਵੇਂ ਬਿਲਡਿੰਗਾਂ ਹੋ ਗਈਆਂ ਵੱਡੇ ਮੋਲ ਹੋ ਗਏ ਜਾਂ ਦੁਕਾਨਾਂ ਹੋ ਗਈਆਂ ਉਹਨਾਂ ਨੂੰ ਨੋਟਿਸ ਭਜਵਾ ਕੇ ਤੇ ਬਾਹਰ ਉਹਨਾਂ ਦੇ ਨਾਲ ਸੈਟਿੰਗ ਕਰਦੇ ਸੀਗੇ ਤੇ ਪੈਸੇ ਲੈ ਕੇ ਸਾਰਾ ਮਾਮਲਾ ਇਹ ਰਫਾ ਦਾਫਾ ਕਰਦੇ ਦੇ ਸੀਗੇ ਤੇ ਇਸੇ ਨੂੰ ਲੈ ਕੇ ਲਗਾਤਾਰ ਸ਼ਿਕਾਇਤਾਂ ਜਿਹੜੀਆਂ ਨੇ ਭਗਵੰਤ ਸਰਕਾਰ ਤੱਕ ਭਗਵੰਤ ਮਾਨ ਨੂੰ ਮੁੱਖ ਮੰਤਰੀ ਤੱਕ ਪਹੁੰਚ ਰਹੀਆਂ ਸੀਗੀਆਂ ਤੇ ਹੁਣ ਇਸੇ ਨੂੰ ਲੈ ਕੇ ਵੱਡੀ ਕਾਰਵਾਈ ਕਰ ਦਿੱਤੀ ਗਈ ਅੱਜ ਸਵੇਰੇ ਰਮਨ अरोड़ा ਨੂੰ ਗ੍ਰਿਫਤਾਰ ਕਰ ਲਿਆ ਗਿਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ ਰਮਨ अरोड़ा ਦੇ ਘਰ ਦੀਆਂ ਨੇ ਜਿੱਥੇ ਵੱਖ-ਵੱਖ ਟੀਮਾਂ ਦੇ ਮੈਂਬਰ ਪਹੁੰਚੇ ਹੋਏ ਨੇ ਪਰ ਹਾਲਾਂਕਿ ਇਸ ਬਾਰੇ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ ਪਰ ਜੋ ਸਾਰੇ ਸੋਰਸਸ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ ਇਹੀ ਆ ਰਹੀਆਂ ਨੇ ਕਿਆਮਦਮੀ ਪਾਰਟੀ ਦੇ ਐਮਐਲਏ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਰਮਨ ਅਰੋੜਾ ਦੀ ਜਿਹੜੀ ਸਿਕਿਉਰਿਟੀ ਸੀ ਉਹ ਸਾਰੀ ਵਾਪਸ ਲਈ ਗਈ ਸੀ ਤੇ ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਨਗਰ ਨਿਗਮ ਦੇ ਏਟੀਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਜਿਹੜੇ ਬਿਲਡਿੰਗ ਵਿਭਾਗੇ ਦੇ ਅਫਸਰ ਹੁੰਦੇ ਨੇ ਜਿਨ੍ਹਾਂ ਵੱਲੋਂ ਇਲੀਗਲ ਬਿਲਡਿੰਗਸ ਜਾਂ ਜਿਨ੍ਹਾਂ ਦਾ ਨਕਸ਼ਾ ਨਹੀਂ ਪਾਸ ਹੋਇਆ ਹੁੰਦਾ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਹੈ ਪਰ ਇਹ ਜੋ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਇਹ ਦੋਨੋਂ ਜਾਣੇ ਮਿਲ ਕੇ ਨਗਰ ਨਿਗਮ ਤੋਂ ਨੋਟਿਸ ਭੇਜਿਆ ਜਾਂਦਾ ਸੀਗਾ ਤੇ ਨਜਾਇਜ਼ ਹੀ ਆਮ ਲੋਕਾਂ ਤੋਂ ਪੈਸੇ ਲੱਖਾਂ ਰੁਪਏ ਠੱਗੇ ਜਾਂਦੇ ਸੀਗੇ ਤੇ ਇਸ ਬਾਰੇ ਜੋ ਅੱਜ ਦਾ ਜਿਹੜਾ ਵੱਡਾ ਐਕਸ਼ਨ ਹੈ ਇਹ ਹੀ ਹੈ ਕਿ ਰਮਨ अरोड़ा ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਸਾਡੇ ਨਾਲ ਜੁੜ ਚੁੱਕੇ ਨੇ ਜਲੰਧਰ ਤੋਂ ਸਾਡੇ ਪੱਤਰਕਾਰ ਦਿਵਿੰਦਰ ਕੁਮਾਰ ਜੀ ਦਿਵਿੰਦਰ ਕੀ ਕੋਈ ਜਾਣਕਾਰੀ ਹੈ ਰਮਨ अरोड़ा ਦੇ ਮਾਮਲੇ 'ਚ ਬਿਲਕੁਲ ਕਿਉਂਕਿ ਅੱਜ ਸਵੇਰੇ ਹੀ ਜਿਹੜਾ ਵਿਜੀਲੈਂਸ ਦੀ ਰੇਡ ਪਈ ਹੈਗੀ ਹੈ ਉਹਨਾਂ ਦੇ ਘਰ ਤੇ ਦਫ਼ਤਰ ਦੇ ਵਿੱਚ ਦੱਸਿਆ ਵੀ ਜਾ ਰਿਹਾ ਹੈ ਕਿ ਉਹਨਾਂ ਨੂੰ ਜਿਹੜਾ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਜੀ ਕਿ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਨਹੀਂ ਲੇਕਿਨ ਵਿਜੀਲੈਂਸ ਵਿਭਾਗ ਵੱਲੋਂ ਜਿਹੜਾ ਉਹਨਾਂ ਨੂੰ ਹਿਰਾਸਤ ਚ ਲੈ ਲਿਆ ਗਿਆ ਹੈ ਕਿ ਉਸ ਤੋਂ ਪਹਿਲਾਂ ਹੀ ਜੀ ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਹੀ ਜਿਹੜਾ ਰਮਨ ਅਰੋੜਾ ਦੀ ਜਿਹੜੀ ਸਿਕਿਉਰਿਟੀ ਸੀ ਸੁਰੱਖਿਆ ਜੀ ਸਰਕਾਰ ਨੇ ਵਾਪਸ ਲੈ ਲਈ ਸੀ ਤੇ ਉਸ ਤੋਂ ਅਗਲੇ ਦਿਨ ਹੀ ਵਿਜੀਲੈਂਸ ਵਿਭਾਗ ਵੱਲੋਂ ਨਗਰ ਨਿਗਮ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਜਿਹੜੇ ਏਟੀਪੀਸੀ ਸੁਖਦੇਵ ਵਿਸ਼ੇਸ਼ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸੇ ਕੜੀ ਨਾਲ ਸ਼ਾਇਦ ਇਹ ਜਿਹੜੇ ਤਾਰ ਜੁੜਦੇ ਨਜ਼ਰ ਆ ਰਹੇ ਨੇ ਔਰ ਜਿਹੜੇ ਭ੍ਰਸ਼ਟਾਚਾਰ ਤੇ ਹਰੋਸ ਸਗੇ ਜਿਹੜੇ ਉਸੇ ਰੋਪੇ ਦੇ ਤਹਿਤ ਜਿਹੜਾ ਬਿਜ਼ਨਸ ਵਿਭਾਗ ਵੱਲੋਂ ਬਿਨੈਕ ਦੇਗਾ ਰੀਡ ਕੀਤੀ ਗਈ ਹੈ ਤੇ ਹੁਣ ਜਿਹੜਾ ਕੀ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਜੀ ਜੀ ਦਵਿੰਦਰ ਜੀ ਆਪਾਂ ਪੁਰਾਣੀ ਗੱਲ ਕਰ ਲਈਏ ਕਿ ਉਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਕੋਈ ਪੁਰਾਣੇ ਆ ਜਾਂ ਉਹਨਾਂ ਤੇ ਇਲਜ਼ਾਮ ਲੱਗਦੇ ਆਏ ਨੇ ਕਿ ਇਹਨਾਂ ਵੱਲੋਂ ਭ੍ਰਸ਼ਟਾਚਾਰ ਕੀਤੇ ਜਾ ਰਹੇ ਨੇ ਕਿਉਂਕਿ ਇਹਨਾਂ ਦੇ ਸਹਿਯੋਗੀ ਜਿਹੜੇ ਹੁਣ ਆਪੋਜੀਸ਼ਨ ਦੇ ਵਿੱਚ ਨੇ ਬੀਜੇਪੀ 'ਚ ਸ਼ੀਤਲ ਲੰਗੁਰਾਲ ਲਗਾਤਾਰ ਇਲਜ਼ਾਮ ਲਗਾ ਰਹੇ ਸੀ ਬਿਲਕੁਲੋ ਸ਼ੀਤਲੰਗ ural ਜਿਹੜਾ 23 ਵਾਰ ਫੇਸਬੁਕ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਉਹਨਾਂ ਨੇ ਖੁਲਾਸੇ ਕੀਤੇ ਸੀਗੇ ਕਿ ਇਹਨਾਂ ਵੱਲੋਂ ਜਿਹੜਾ ਭ੍ਰਸ਼ਟਾਚਾਰ ਹੈ ਉਹ ਖੁੱਲਕੇ ਕੀਤਾ ਜਾ ਰਿਹਾ ਹੈ ਹਾਲਾਂਕਿ ਉਸ ਸਮੇਂ ਜਦੋਂ ਸ਼ੀਤਲੰਗ ural ਵੱਲੋਂ ਗੱਲ ਆਖੀ ਗਈ ਸੀ ਤੇ ਜਿਹੜਾ ਸਰਕਾਰ ਵੱਲੋਂ ਉਦੋਂ ਐਕਸ਼ਨ ਨਹੀਂ ਲਿਆ ਗਿਆ ਸੀਗਾ ਲੇਕਿਨ ਹੁਣ ਜਿਹੜਾ ਸਰਕਾਰ ਵੱਲੋਂ ਐਕਸ਼ਨ ਲਿਆ ਗਿਆ ਹੈ ਔਰ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਕ ਵੱਡੇ ਜਿਹੜੇ ਭ੍ਰਸ਼ਟਾਚਾਰ ਇਹਨਾਂ ਵੱਲੋਂ ਕੀਤਾ ਗਿਆ ਹੈ ਜਿਸ ਦੇ ਦੌਰਾਨ ਸਰਕਾਰ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਠੀਕ ਹੈ ਸਾਰੀ ਜਾਣਕਾਰੀ ਦੇਣ ਦੇ ਲਈ ਦਵਿੰਦਰ ਸ਼ੁਕਰੀਆ ਸੋ ਤੁਸੀਂ ਸੁਣਿਆ ਕਿਵੇਂ ਸਾਰੀ ਜਾਣਕਾਰੀ ਸਾਹਮਣੇ ਆਈ ਹੈ ਕਿ ਰਮਨ अरोड़ा ਨਗਰ ਨਿਗਮ ਦੇ ਅਫਸਰਾਂ ਦੇ ਨਾਲ ਮਿਲ ਕੇ ਆਮ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸੀਗੇ ਤੇ ਉਹਨਾਂ ਨੂੰ ਜਾਣ ਬੁੱਝ ਕੇ ਨੋਟਿਸ ਭੇਜਵਾ ਕੇ ਬਾਹਰ ਰਫਾ ਦਫਾ ਸਾਰਾ ਮਾਮਲਾ ਕਰਦੇ ਸੀਗੇ ਇਹ ਸਾਰੇ ਜਿਹੜੇ ਇਲਜ਼ਾਮਾਂ ਨੂੰ ਲੈ ਕੇ ਵਿਜੀਲੈਂਸ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ ਤੇ ਰਮਨ अरोड़ा ਨੂੰ ਹਿਰਾਸਤ 'ਚ ਲੈ ਲਿਆ ਗਿਆ